ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਲੇਡੀਜ਼ ਜੈਕਟ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ। ਛੇ ਸਿਲਾਈਆਂ ਦਾ ਇਹ ਡਿਜ਼ਾਈਨ ਹੈ ਤੇ ਸਿਰਫ ਦੋ ਦੋ ਕੁੰਡਿਆਂ ਨਾਲ ਬਣੂਗਾ। ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਣੀ ਆ। ਇਹ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਇੱਕ ਸਿਲਾਈ ਆਪਾਂ ਇਸ ਤਰ੍ਹਾਂ ਸਿੱਧਾ ਬੁਣ ਕੇ ਕੱਢਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਬਹੁਤ ਉੱਭਰਵਾਂ ਬਣਦਾ ਤੇ ਬਹੁਤ ਜਲਦੀ ਜਲਦੀ ਬਣਦਾ। ਬਿਗਨਰ ਵਾਸਤੇ ਇਹ ਬਹੁਤ ਹੀ ਪਿਆਰਾ ਡਿਜ਼ਾਈਨ ਆ। ਜਿਹਨੇ ਕਿਸੇ ਨੇ ਅੱਜ ਤੱਕ ਨਹੀਂ ਵੀ ਸਿਲਾਈ ਕੋ ਬੁਣੀ ਕੋਈ, ਤਾਂ ਉਹ ਵੀ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਕਿਸੇ ਵੀ ਕਲਰ 'ਚ ਪੈ ਸਕਦਾ ਇਹ ਡਿਜ਼ਾਈਨ। ਹੁਣ ਆਪਾਂ ਆ ਗਏ ਡਿਜ਼ਾਈਨ ਦੀ ਬੈਕ ਸਾਈਡ ਤੇ ਦੂਜੀ ਸਿਲਾਈ ਤੇ। ਚਾਰ ਸਿਲਾਈਆਂ ਆਪਾਂ ਇਸ ਤਰ੍ਹਾਂ ਕੱਢਾਂਗੇ, ਡਿਜ਼ਾਈਨ ਸਿਰਫ ਆਪਣਾ ਦੋ ਸਿਲਾਈਆਂ 'ਚ ਬਣੂਗਾ। ਬਿਲਕੁਲ ਅਲੱਗ ਤੇ ਡਿਫਰੈਂਟ ਡਿਜ਼ਾਈਨ ਆ ਇਹ ਤੇ ਬਹੁਤ ਸੋਹਣੀ ਲੁੱਕ ਦੇਊ ਤੁਹਾਡੇ ਕਿਸੇ ਵੀ ਪ੍ਰੋਜੈਕਟ ਨੂੰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਆਪਾਂ ਜੋ ਵੀ ਵੀਡੀਓ ਬਣਾਉਣਾ ਉਹਦਾ ਤੁਹਾਡੇ ਤੱਕ ਪਹੁੰਚ ਸਕੇ। ਇਸ ਤਰ੍ਹਾਂ ਦੇ ਸੌਖੇ ਸੌਖੇ ਡਿਜ਼ਾਈਨ ਆਪਾਂ ਤੁਹਾਨੂੰ ਦੱਸਦੇ ਰਹੀਏ। ਇਹ ਆਪਾਂ ਦੋ ਕੱਢ ਲਈਆਂ ਇਸ ਤਰ੍ਹਾਂ, ਦੋ ਤੁਹਾਨੂੰ ਹੋਰ ਕੱਢ ਕੇ ਵਿਖਾਉਣੇ ਆ। ਇਸ ਤਰ੍ਹਾਂ ਹੀ ਆਪਾਂ ਨੇ ਚਾਰ ਸਿਲਾਈਆਂ ਕੱਢ ਲਈਆਂ ਸਿੱਧੀਆਂ ਸਿੱਧੀਆਂ। ਹੁਣ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ ਲੈ ਕੇ ਆ ਕੇ ਇਹ ਦੋ ਕੁੰਡਿਆਂ ਨੂੰ ਛੱਡ ਕੇ ਇਹਨਾਂ ਦੇ ਇੱਥੋਂ ਹੋਲ ਵਿੱਚ ਦੀ ਆਪਾਂ ਧਾਗਾ ਕੱਢਣਾ ਇਸ ਤਰ੍ਹਾਂ। ਧਾਗਾ ਫਿਰ ਬੈਕ ਸਾਈਡ ਲੈ ਜਾਂਗੇ ਤੇ ਇਹਨਾਂ ਨੂੰ ਦੋ ਦਾ ਇੱਕ ਕਰ ਦਾਂਗੇ। ਦੁਬਾਰਾ ਫਿਰ ਆਪਣੀ ਸਾਈਡ ਧਾਗਾ ਲਿਆਵਾਂਗੇ। ਆਪਣੀ ਸਾਈਡ ਧਾਗਾ ਲਿਆ ਕੇ ਇਹਨਾਂ ਦੋਨਾਂ ਦੇ ਹੋਲ ਵਿਚਕਾਰ ਦੀ, ਦੋ ਕੁੰਡਿਆਂ ਨੂੰ ਨਹੀਂ ਬੁਣਨਾ, ਇਹਨਾਂ ਦੇ ਦੋਨਾਂ ਦੇ ਹੋਲ ਵਿਚਕਾਰ ਦੀ ਆਪਾਂ ਨੇ ਬੁਣਨਾ। ਇਸ ਤਰ੍ਹਾਂ ਇੱਕ ਲੈਤਾ ਤੇ ਧਾਗਾ ਬੈਕ ਸਾਈਡ ਲੈ ਗਏ ਤੇ ਇੱਥੇ ਆਪਾਂ ਦੋ ਦਾ ਇੱਕ ਕਰਤਾ। ਇਸ ਤਰ੍ਹਾਂ ਫਿਰ ਆਪਣੀ ਸਾਈਡ ਧਾਗਾ ਲਿਆਵਾਂਗੇ, ਇੱਥੋਂ ਦੀ ਇਸ ਤਰ੍ਹਾਂ ਧਾਗਾ ਕੱਢ ਕੇ ਧਾਗਾ ਫਿਰ ਬੈਕ ਸਾਈਡ ਲੈ ਜਾਂਗੇ ਤੇ ਦੋ ਦਾ ਇੱਕ ਕਰ ਦਾਂਗੇ। ਫਿਰ ਆਪਣੀ ਸਾਈਡ ਧਾਗਾ ਲਿਆ ਕੇ ਇਹਨਾਂ ਦੋਨਾਂ ਨੂੰ ਨਹੀਂ ਬੁਣਨਾ, ਇਹਨਾਂ ਦੇ ਹੋਲ ਦੇ ਵਿਚਕਾਰ ਦੀ ਐਕਸਟਰਾ ਕੁੰਡਾ ਬਣਾਵਾਂਗੇ ਤੇ ਧਾਗਾ ਫੇਰ ਬੈਕ ਸਾਈਡ ਲੈ ਜਾਂਗੇ, ਇਹਨਾਂ ਨੂੰ ਦੋ ਨੂੰ ਫੇਰ ਇੱਕ ਕਰ ਦਾਂਗੇ ਬੈਕ ਸਾਈਡ ਤੋਂ। ਫੇਰ ਧਾਗਾ ਆਪਣੀ ਸਾਈਡ ਲਿਆਵਾਂਗੇ, ਇਸ ਤਰ੍ਹਾਂ ਐਕਸਟਰਾ ਕੁੰਡਾ ਬਣਾਵਾਂਗੇ ਤੇ ਧਾਗਾ ਫੇਰ ਬੈਕ ਸਾਈਡ ਲੈ ਜਾਂਗੇ ਤੇ ਦੋ ਦਾ ਇੱਕ ਕਰਾਂਗੇ। ਫੇਰ ਆਪਣੀ ਸਾਈਡ ਲਿਆ ਕੇ ਫਿਰ ਇੱਥੋਂ ਦੀ ਇੱਕ ਧਾਗਾ ਕੱਢਾਂਗੇ, ਧਾਗਾ ਬੈਕ ਸਾਈਡ ਲੈ ਜਾਂਗੇ, ਇਸ ਤਰ੍ਹਾਂ ਦੋ ਦਾ ਇੱਕ ਕਰਾਂਗੇ, ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਇਸ ਤਰ੍ਹਾਂ ਹੀ ਆਪਣਾ ਸਿੱਧੀ ਸਾਈਡ ਬਣ ਗਿਆ। ਬੈਕ ਸਾਈਡ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੱਲਾ ਕੱਲਾ ਕਰਕੇ ਉਲਟੇ ਹੀ ਬਣਾ ਲਾਂਗੇ। ਸਾਰੇ ਕੁੰਡਿਆਂ ਨੂੰ ਇੱਕ ਇੱਕ ਕਰਕੇ ਬਣਾ ਲਾਂਗੇ ਸਾਰਿਆਂ ਨੂੰ। ਇਹ ਆਪਣੇ ਡਿਜ਼ਾਈਨ ਦੀ ਛੇਵੀਂ ਸਿਲਾਈ ਹੋ ਗਈ। ਇਹੀ ਛੇ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇਗੀਆਂ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਤੇ ਬਣਾ ਸਕਦੇ ਆਪਾਂ ਇਹਨੂੰ। ਬਣ ਕੇ ਵੀ ਬਹੁਤ ਸੋਹਣਾ ਲੱਗਦਾ, ਤੁਹਾਨੂੰ ਦਿਖਾਵਾਂਗੇ ਕਿਵੇਂ ਬਣ ਕੇ ਆਊਗਾ ਇਹ ਆਪਣਾ। ਇਸ ਤਰ੍ਹਾਂ ਹੀ ਆਪਣਾ ਬਣ ਕੇ ਤਿਆਰ ਹੋ ਜਾਊਗਾ। ਦੋ ਸਿਲਾਈਆਂ ਫਿਰ ਉਸ ਤਰ੍ਹਾਂ ਸਿੱਧੀਆਂ ਕੱਢ ਕੇ ਦੋ ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਬਣ ਜਾਊਗਾ। ਇਹੀ ਅੱਗੇ ਅੱਗੇ ਛੇ ਸਿਲਾਈਆਂ ਰਿਪੀਟ ਹੋਈ ਜਾਣਗੀਆਂ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।